Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਕਾਲਗੜ੍ਹ ਗੁਰਦੁਆਰਾ ਸਾਹਿਬ ਘੱਗੇ ਵਿਖੇ ਅੱਜ ਜੋ ਸਾਲਾਨਾ ਇੱਥੇ ਦੀਵਾਨ ਲਗਾਏ ਜਾਂਦੇ ਨੇ, ਤਾਂ ਹਰ ਸਾਲ ਹੀ ਇੱਥੇ ਮਤਲਬ ਅੱਖਾਂ ਦਾ ਤੇ ਹੈਲਥ ਕੇਅਰ ਜੋ ਕੈਂਪ ਵੀ ਲਗਾਇਆ ਜਾਂਦਾ ਹੈ। ਸੋ ਆਪਣੇ ਨਾਲ ਬਾਬਾ ਨਾਮਦੇਵ ਵੀ ਮੌਜੂਦ ਨੇ, ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਜੋ ਡਾਕਟਰਾਂ ਦੀ ਟੀਮ ਇੱਥੇ ਲਾਇਨਸ ਹਸਪੀਟਲ ਚੋਂ ਆਈ ਹੋਈ ਹੈ, ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਸੋ ਆਪਾਂ ਤੁਹਾਨੂੰ ਸਾਰੀ ਕਵਰਿੰਗ ਕਰਵਾਵਾਂਗੇ। ਸੋ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਤੱਕ ਅਸੀਂ ਹਰ ਅਪਡੇਟ ਤੇ ਹਰ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ।
ਮਹਾਰਾਜ, ਸਿਹਤ ਕਿਵੇਂ ਹੈ? ਠੀਕ ਹੈ।
ਬਾਬਾ ਜੀ, ਤੁਸੀਂ ਨਾ ਚਸ਼ਮਾ ਲਾਇਆ ਕਰੋ, ਦੂਰ ਨੇੜੇ ਨਿਗਾਹ ਘੱਟ ਹੈ ਤੁਹਾਡੀ, ਠੀਕ ਹੈ? ਉਹਦੇ ਨਾਲ ਕੀ ਹੈ, ਹਜੇ ਕੰਮ ਚੱਲਦਾ
ਮੈਂ ਨਾ ਅੱਖਾਂ ਵਿਖਾਣੀਆਂ ਸੀ, ਮੈਂ
ਬਾਬਾ ਜੀ, ਲਵੇ ਲੱਗੋ ਮਾੜਾ ਜਿਹਾ, ਲਵੇ। ਬਸ, ਬਸ, ਬਸ।
ਲੱਗਾ ਨਾ ਇੱਥੇ।
ਤੁਸੀਂ ਵੀ ਲੱਗ ਜੀ ਫੋਟੋ।
ਆਪਣੇ ਵਿੱਚ ਇਸ ਟਾਈਮ ਲਾਇਨਸ ਹਸਪੀਟਲ ਦੇ ਡਾਕਟਰ ਸਤਵੀਰ ਜੀ ਆਪਣੇ ਨਾਲ ਨੇ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜੋ ਇੱਥੇ ਅਕਾਲਗੜ੍ਹ ਗੁਰਦੁਆਰੇ ਕੈਂਪ ਲਗਾਇਆ ਗਿਆ ਹੈ, ਤੇ ਮਤਲਬ ਕਿੰਨੇ ਕੁ ਇੱਥੇ ਲੋਕਾਂ ਦਾ ਇਕੱਠ ਹੈ, ਜਾਂ ਮਤਲਬ ਤੁਹਾਨੂੰ ਕਿਵੇਂ ਦਾ ਇੱਥੇ ਮਤਲਬ ਜੋ ਫੈਸਿਲਿਟੀ ਜਾਂ ਕਿਵੇਂ ਤੁਸੀਂ ਦੇ ਰਹੇ ਹੋ ਲੋਕਾਂ ਨੂੰ?
ਦੇਖੋ, ਜਸਟ ਅਸੀਂ ਹੁਣੀ ਪਹੁੰਚ ਕੇ ਅਜੇ ਸ਼ੁਰੂ ਕੀਤਾ ਜੀ ਇਹ ਕੈਂਪ। ਉਹਦੇ ਵਿੱਚ ਅਸੀਂ ਤਕਰੀਬਨ 50-60 ਦੇ ਤਕਰੀਬਨ ਆਪਰੇਸ਼ਨ ਦੇਖ ਚੁੱਕੇ ਹਾਂ, ਪੇਸ਼ੈਂਟ ਦੇਖ ਚੁੱਕੇ ਹਾਂ। ਉਹਨਾਂ ਵਿੱਚੋਂ ਜਿੰਨੇ ਵੀ ਅਸੀਂ ਆਪਰੇਸ਼ਨ ਕਰਾਂਗੇ, ਉਹ ਸਾਰੇ ਫ੍ਰੀ ਹੋਣਗੇ ਜੀ। ਠੀਕ ਹੈ, ਇਹਨਾਂ ਨੂੰ ਆਉਣ ਜਾਣ ਦਾ ਕੋਈ ਖਰਚਾ ਨਹੀਂ, ਕੋਈ ਵੀ ਦਵਾਈ ਦਾ ਖਰਚਾ ਨਹੀਂ ਹੈ ਜੀ।
ਅੱਛਾ, ਜਿਵੇਂ ਵੀ ਕਿਸੇ ਨੂੰ ਕਾਲਾ ਮੋਤੀਆ ਹੈ ਜਾਂ ਕਿਸੇ ਵੀ ਕੋਈ ਇਨਫੈਕਸ਼ਨ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਬਿਲਕੁਲ ਫ੍ਰੀ?
ਕੋਈ ਵੀ ਪੇਸ਼ੈਂਟ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਇੱਥੋਂ ਅਸੀਂ ਹਸਪੀਟਲ ਆਪਣੀ ਟੀਮ ਦੁਆਰਾ ਚੈੱਕ ਕਰਾਂਗੇ ਜੀ ਉਹਨਾਂ ਨੂੰ।
ਠੀਕ ਹੈ। ਹਾਂਜੀ। ਉਹਨਾਂ ਦਾ ਖਾਣ ਪੀਣ ਦਾ ਜੋ ਬੰਦੋਬਸਤ ਹੈ, ਉਹ ਸਭ ਕੁਝ ਹਸਪੀਟਲ?
ਹਾਂਜੀ, ਹਾਂਜੀ, ਬਿਲਕੁਲ ਫ੍ਰੀ ਹੈ ਜੀ ਉਹ ਬਿਲਕੁਲ ਹੀ। ਆਪਰੇਸ਼ਨ ਸਰ ਲਾਇਨਸ ਕਲੱਬ ਵੱਲੋਂ ਸਾਡੇ ਲਾਇਨਸ ਆਈ ਹਸਪੀਟਲ ਦੇ ਵਿੱਚ ਹੋਣੇ ਆ ਜੀ, ਪਾਤੜਾਂ ਨਿਹਾਲ ਬਾਈਪਾਸ ਤੇ ਜੀ। ਹਾਂਜੀ।
Thank you sir, thank you very much. Okay sir. Patient ਵੀ ਕੁਝ ਆਪਣੇ ਨਾਲ ਨਾ ਪੇਸ਼ੈਂਟ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਹੈ ਜੀ ਮੇਰਾ।
ਠੀਕ ਹੈ, ਤੁਸੀਂ ਅੱਜ ਇੱਥੇ ਅਕਾਲਗੜ੍ਹ ਗੁਰਦੁਆਰੇ ਕੈਂਪ ਲੱਗਿਆ ਹੋਇਆ ਅੱਖਾਂ ਦਾ ਤੇ ਹੈਲਥ ਦਾ, ਤੇ ਮਤਲਬ ਕੀ ਤੁਹਾਨੂੰ ਪ੍ਰੋਬਲਮ ਹੈ ਤੇ ਜਿਹੜਾ ਤੁਸੀਂ ਇੱਥੇ ਮਤਲਬ ਚੈੱਕ ਕਰਵਾਉਣ ਆਏ ਹੋ?
ਦੇਖੋ, ਸਾਰਿਆਂ ਨੂੰ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ ਜੀ, ਨਿਗਾਹ ਦੀ ਆ ਰਹੀ ਹੈ ਪ੍ਰੋਬਲਮ, ਉਸ ਕਰਕੇ ਕੈਂਪ ਦੇ ਵਿੱਚ ਆਏ ਹੋਏ ਨੇ ਜੀ ਲੋਕ। ਹਾਂ ਜੀ, ਬਹੁਤ ਆਏ ਸਾਲ ਲੱਗਦਾ ਜੀ ਕੈਂਪ। ਹਾਂ ਜੀ।
ਤੁਹਾਨੂੰ ਉਪਰਾਲਾ ਕਿਹੋ ਜਿਹਾ ਲੱਗਦਾ ਹੈ, ਜਿਵੇਂ ਫ੍ਰੀ ਅੱਖਾਂ ਦਾ ਇਲਾਜ ਕਰ ਰਹੇ ਨੇ, ਹੋਰ ਹੈਲਥ ਵੀ ਮਤਲਬ ਫ੍ਰੀ ਮੈਡੀਸਨ ਵਗੈਰਾ ਦੇ ਰਹੇ ਨੇ, ਤੇ ਕਿਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ?
ਨਹੀਂ, ਦੇਖੋ ਜੀ, ਇਹ ਤਾਂ ਸੇਵਾ ਜੀ, ਗੁਰਦੁਆਰਾ ਸਾਹਿਬ ਵੱਲੋਂ ਸੇਵਾ ਕਰੀ ਜਾਂਦੇ ਫ੍ਰੀ ਚ, ਪਬਲਿਕ ਆਉਂਦੀ ਹੈ ਜੀ, ਬੜੀਆ ਸੋਹਣੀ ਲੋਕਾਂ ਦੀ ਸਹੂਲਤ ਹੈ ਇਹ ਲੋਕਾਂ ਵਾਸਤੇ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਬਾਬੇ ਦਾ ਵੀ ਬੜੇ ਸੋਹਣੇ ਆ ਰਹੇ ਨੇ ਜੀ ਲੋਕ।
ਜਿਵੇਂ ਹੁਣ ਆਪਾਂ ਲੱਖਾਂ ਰੁਪਈਆ ਲਗਾ ਦਿੰਦੇ ਆ ਨਾ ਅੱਖਾਂ ਦਾ ਆਪਰੇਸ਼ਨ ਕਰਾਉਣ ਵਾਸਤੇ, ਜੇ ਇੱਥੇ ਬਿਲਕੁਲ ਫ੍ਰੀ ਹੋ ਰਿਹਾ, ਤੁਹਾਨੂੰ ਕਿਵੇਂ ਦਾ ਲੱਗਦਾ?
ਹਾਂਜੀ ਹਾਂਜੀ, ਇਹ ਸੇਵਾ ਕਰ ਰਹੇ ਨੇ ਜੀ, ਬਹੁਤ ਵਧੀਆ ਜੀ ਸੇਵਾ ਲੋਕਾਂ ਵਾਸਤੇ, ਭਲਾਈ ਦਾ ਕੰਮ ਆ ਜੀ। ਹਾਂਜੀ ਹਾਂਜੀ, ਧੰਨਵਾਦ ਕਰਦੇ ਹਾਂ ਜੀ ਇਸ ਤਾਂ। ਹਾਂਜੀ, ਬਹੁਤ ਵਧੀਆ ਜੀ।
ਡਾਕਟਰ ਪਰਚੀ।
ਸਭ ਦੇ ਸਦਾ ਵਸੰਤ ਹੈ, ਸਭ ਦੇ ਸਦਾ ਵਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਜਿਤ ਤਨ ਮਨ ਹਰਿਆ ਹੋਏ, ਸਭ ਦੇ ਸਦਾ ਵਸੰਤ ਹੈ, ਸਭ ਦੇ ਸਦਾ ਵਸੰਤ ਹੈ, ਜਿਤ ਤਨ ਮਨ ਹਰਿਆ ਹੋਏ।
ਕਰਨਾ ਤੇ ਬੇਨਤੀ ਹੈ ਸੰਗਤਾਂ ਨੂੰ ਦੁਬਾਰਾ ਫੇਰ ਕਿ ਵਾਰ-ਵਾਰ ਬੇਨਤੀ ਨਾ ਕਰਨੀ ਪਵੇ ਕਿ ਭਾਈ ਲੰਗਰ ਪਾਣੀ ਛਕ ਕੇ ਦਰਬਾਰ ਦੇ ਵਿੱਚ ਆ ਕੇ ਕੀਰਤਨ ਸੁਣੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਜੋ ਚੀਮਾ ਸਾਹਿਬ ਤੋਂ
ਮਹਾਂਪੁਰਖ ਅੱਜ ਪਹੁੰਚ ਰਹੇ ਹਨ। ਸੋ ਸਾਧ ਸੰਗਤ ਜੀ ਆਪਣੇ ਵੱਡੇ ਭਾਗ ਨਾਲ
ਮੌਜੂਦ ਨੇ ਜੋ ਇੱਥੇ ਜਿੰਨੇ ਵੀ ਪੇਸ਼ੈਂਟ ਇੱਥੇ ਆ ਰਹੇ ਨੇ ਅਕਾਲਗੜ੍ਹ ਗੁਰਦੁਆਰਾ ਸਾਹਿਬ 'ਚ, ਉਹਨਾਂ ਦੀ ਪਰਚੀਆਂ ਇਹ ਇੱਥੇ ਕੱਟ ਰਹੇ ਨੇ। ਉਹਨਾਂ ਨਾਲ ਗੱਲਬਾਤ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਹਰਸਿਮਰਨ ਸਿੰਘ ਹੈ ਜੀ ਤੇ ਆਹ ਬਲਜਿੰਦਰ ਸਿੰਘ ਹੈ ਜੀ।
ਤੁਸੀਂ ਇੱਥੇ ਮਤਲਬ ਜਿੰਨੇ ਪੇਸ਼ੈਂਟ ਨੇ ਉਹਨਾਂ ਦੀ ਪਰਚੀਆਂ ਕੱਟ ਰਹੇ ਹੋ?
ਹਾਂਜੀ।
ਤੇ ਮਤਲਬ ਤੁਹਾਨੂੰ ਕਿਹੋ ਜਿਹਾ ਲੱਗਦਾ ਵੀ ਕਿਵੇਂ ਉਪਰਾਲਾ ਇਹ ਹੋਣਾ ਚਾਹੀਦਾ ਜੋ ਫ੍ਰੀ ਇੱਥੇ ਸੇਵਾ ਹੋ ਰਹੀ ਹੈ?
ਉਪਰਾਲਾ ਹੋਣਾ ਚਾਹੀਦਾ।
ਹੋਣਾ ਚਾਹੀਦਾ ਜੀ, ਬਹੁਤ ਵਧੀਆ ਜੀ, ਬਹੁਤ ਸਹਾਇਤਾ ਹੋਈ।
ਜਿਵੇਂ ਆਪਾਂ ਲੱਖਾਂ ਰੁਪਈਆ ਲਾ ਕੇ ਨਾ ਅੱਖਾਂ ਦਾ ਇਲਾਜ ਕਰਵਾਉਂਦੇ ਹਾਂ, ਇੱਥੇ ਫ੍ਰੀ ਸੇਵਾ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਬਹੁਤ ਵਧੀਆ ਜੀ ਵਿਚਾਰ ਆ ਜੀ ਇਹ ਬਾਬਾ ਜੀ ਦਾ, ਵੀ ਹਰ ਸਾਲ ਕੈਂਪ ਕਰਾਇਆ ਜਾਂਦਾ ਗਾ ਜੀ। ਲੋਕਾਂ ਜਾਗਰੂਕ ਹੁੰਦੇ ਨਾਲ ਜੀ ਪੇਸ਼ੈਂਟ ਸਹੀ ਹੁੰਦਾ ਜੀ। ਜੋ ਹਸਪਤਾਲਾਂ 'ਚ ਇੰਨਾ ਇੰਨਾ ਖਰਚਾ ਆ ਜਾਂਦਾ ਛੋਟੇ ਛੋਟੇ ਰੁਕਾਵਟਾਂ 'ਤੇ, ਇੱਥੇ ਫ੍ਰੀ ਸੇਵਾ ਹੋ ਰਹੀ ਹੈ, ਬਹੁਤ ਬਹੁਤ ਵਧੀਆ ਜੀ ਇਹ। ਹਾਂਜੀ।
ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰਿ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗੀ ਸਦਾ।